ਸਾਰੇ ਵਿਦਿਆਰਥੀਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਆਨਲਾਈਨ ਕਲਾਸ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਜਮਾਤ-ਦਸਵੀਂ ਦੀ ਪਾਠ ਪੁਸਤਕ ਦਾ ਭਾਗ ਪਹਿਲਾ, ਕਵਿਤਾ ਦਾ ਸੱਤਵਾਂ ਪਾਠ, ਬੁੱਲ੍ਹੇ ਸ਼ਾਹ। ਪਿਛਲੀ ਵੀਡੀਓ ਦੇ ਵਿੱਚ ਆਪਾਂ ਬੁੱਲ੍ਹੇ ਸ਼ਾਹ ਜੀ ਦੀ ਇੱਕ ਕਾਫੀ ਪੜ੍ਹ ਚੁੱਕੇ ਹਾਂ। ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਆਓ ਸਈਓਂ ਰਲ ਦਿਉ ਨੀਂ ਵਧਾਈ। ਅਸੀਂ ਆਰੰਭ ਕਰਾਂਗੇ। ਆਓ ਸਈਓਂ ਰਲ ਦਿਉ ਨੀਂ ਵਧਾਈ, ਮੈਂ ਬਰ ਪਾਇਆ ਰਾਂਝਾ ਮਾਹੀ। ਅੱਜ ਤਾਂ ਰੋਜ਼ ਮੁਬਾਰਕ ਚੜ੍ਹਿਆ, ਰਾਂਝਾ ਸਾਡੇ ਵਿਹੜੇ ਵੜਿਆ। ਹੱਥ ਖੁੰਡੀ ਮੋਢੇ ਕੰਬਲ ਧਰਿਆ, ਚਾਕਾਂ ਵਾਲੀ ਸ਼ਕਲ ਬਣਾਈ। ਆਓ ਸਈਓਂ ਰਲ ਦਿਉ ਨੀਂ ਵਧਾਈ। ਇਹਨਾਂ ਸਤਰਾਂ ਵਿੱਚ ਬੁੱਲ੍ਹੇ ਸ਼ਾਹ ਜੀ ਆਪਣੇ ਮੁਰਸ਼ਦ ਜਾਂ ਗੁਰੂ ਨਾਲ ਮਿਲਾਪ ਬਾਰੇ ਗੱਲ ਕਰਦੇ ਹਨ। ਆਓ ਸਈਓਂ ਰਲ ਦਿਉ ਨੀਂ ਵਧਾਈ, ਮੈਂ ਬਰ ਪਾਇਆ ਰਾਂਝਾ ਮਾਹੀ। ਤਾਂ ਬੁੱਲ੍ਹੇ ਸ਼ਾਹ ਜੀ ਕਹਿੰਦੇ ਹਨ ਕਿ ਮੇਰੀਓ ਸਹੇਲੀਓ, ਆਓ ਅਤੇ ਮੈਨੂੰ ਬਹੁਤ ਬਹੁਤ ਵਧਾਈਆਂ ਦਿਓ, ਕਿਉਂਕਿ ਮੈਂ ਆਪਣੇ ਪਤੀ ਰਾਂਝੇ ਨੂੰ ਪਾ ਲਿਆ ਹੈ। ਭਾਵ ਮੈਂ ਆਪਣੇ ਮੁਰਸ਼ਦ ਨੂੰ ਪਾ ਲਿਆ ਹੈ, ਉਸ ਨਾਲ ਮੇਰਾ ਮਿਲਾਪ ਹੋ ਗਿਆ ਹੈ। ਅੱਜ ਤਾਂ ਰੋਜ਼ ਮੁਬਾਰਕ ਚੜ੍ਹਿਆ, ਰਾਂਝਾ ਸਾਡੇ ਵਿਹੜੇ ਵੜਿਆ। ਅੱਜ ਦਾ ਦਿਨ ਹੈ ਬਹੁਤ ਖੁਸ਼ੀਆਂ ਨਾਲ ਭਰਪੂਰ ਹੈ, ਚੰਗਾ ਦਿਨ ਚੜ੍ਹਿਆ ਹੈ, ਕਿਉਂਕਿ ਅੱਜ ਮੇਰੇ ਘਰ ਰਾਂਝਾ ਆਇਆ ਹੈ, ਭਾਵ ਮੇਰਾ ਮੁਰਸ਼ਦ ਆਇਆ ਹੈ। ਹੱਥ ਖੁੰਡੀ ਮੋਢੇ ਕੰਬਲ ਧਰਿਆ, ਚਾਕਾਂ ਵਾਲੀ ਸ਼ਕਲ ਬਣਾਈ। ਉਸ ਦੇ ਹੱਥ ਵਿੱਚ ਖੁੰਡੀ ਫੜੀ ਹੋਈ ਹੈ ਅਤੇ ਮੋਢੇ ਦੇ ਉੱਤੇ ਕੰਬਲ ਰੱਖਿਆ ਹੋਇਆ ਹੈ। ਉਸਨੇ ਚਾਕਾਂ ਭਾਵ ਨੌਕਰਾਂ ਵਾਲੀ ਸ਼ਕਲ ਬਣਾ ਰੱਖੀ ਹੈ ਜਾਂ ਬਣਾਈ ਹੋਈ ਹੈ। ਆਓ ਸਈਓਂ ਰਲ ਦਿਉ ਨੀਂ ਵਧਾਈ। ਮੈਨੂੰ ਸਾਰੀਆਂ ਸਹੇਲੀਆਂ ਰਲ ਕੇ ਵਧਾਈ ਦਿਓ, ਕਿਉਂਕਿ ਮੇਰਾ ਅੱਜ ਰਾਂਝੇ ਨਾਲ ਮਿਲਾਪ ਹੋਇਆ ਹੈ, ਮੇਰੇ ਮੁਰਸ਼ਦ ਨਾਲ ਅੱਜ ਮੇਰਾ ਮਿਲਾਪ ਹੋਇਆ ਹੈ।
ਹੁਣ ਅਸੀਂ ਅੱਗੇ ਪੜ੍ਹਾਂਗੇ। ਮੁਕਟ ਗਊਆਂ ਦੇ ਵਿੱਚ ਰੁਲਦਾ, ਜੰਗਲ ਜੂਹਾਂ ਦੇ ਵਿੱਚ ਰੁਲਦਾ, ਹੈ ਕੋਈ ਅੱਲਾ ਦੇ ਵੱਲ ਭੁੱਲਦਾ, ਅਸਲ ਹਕੀਕਤ ਖ਼ਬਰ ਨਾ ਕਾਈ, ਆਓ ਸਈਓਂ ਰਲ ਦਿਓ ਨੀ ਵਧਾਈ। ਤਾਂ ਇਹਨਾਂ ਸਤਰਾਂ ਵਿੱਚ ਬੁੱਲ੍ਹੇ ਸ਼ਾਹ ਜੀ ਕਹਿੰਦੇ ਹਨ ਕਿ ਰਾਂਝੇ ਨੇ ਨੌਕਰਾਂ ਵਾਲੀ ਸ਼ਕਲ ਬਣਾ ਰੱਖੀ ਹੈ, ਇਸ ਲਈ ਉਹਦੇ ਸਿਰ ਦਾ ਤਾਜ ਗਾਵਾਂ ਦੇ ਝੁੰਡ ਵਿੱਚ ਰੁਲਦਾ ਹੈ, ਕਿਤੇ ਜੰਗਲ ਦੀਆਂ ਜੂਹਾਂ ਵਿੱਚ ਰੁਲਦਾ ਹੈ। ਹੈ ਕੋਈ ਅੱਲਾ ਦੇ ਵੱਲ ਭੁੱਲਦਾ, ਅਸਲ ਹਕੀਕਤ ਖ਼ਬਰ ਨਾ ਕਾਈ। ਉਸ ਵੱਲ ਦੇਖ ਕੇ ਇੰਝ ਲੱਗਦਾ ਹੈ ਜਿਵੇਂ ਉਹ ਪਰਮਾਤਮਾ ਦੀ ਭਗਤੀ ਵਿੱਚ ਲੀਨ ਹੈ। ਉਸ ਨੂੰ ਕੋਈ ਖ਼ਬਰ ਕਿਸੇ ਪ੍ਰਕਾਰ ਦੀ ਨਹੀਂ ਹੈ, ਉਹ ਆਪਣਾ ਖਿਆਲ ਵੀ ਨਹੀਂ ਰੱਖ ਰਿਹਾ। ਆਓ ਸਈਓਂ ਰਲ ਦਿਓ ਨੀ ਵਧਾਈ। ਮੈਨੂੰ ਇਸ ਮੌਕੇ ਤੇ, ਮੁਰਸ਼ਦ ਨਾਲ ਮਿਲਾਪ ਦੇ ਮੌਕੇ ਤੇ ਤੁਸੀਂ ਸਾਰੀਆਂ ਸਹੇਲੀਆਂ ਵਧਾਈ ਦਿਓ। ਅਸੀਂ ਅੱਗੇ ਪੜ੍ਹਾਂਗੇ। ਬੁੱਲ੍ਹੇ ਸ਼ਾਹ ਇੱਕ ਸੌਦਾ ਕੀਤਾ, ਪੀਤਾ ਜ਼ਹਿਰ ਪਿਆਲਾ ਪੀਤਾ, ਨਾ ਕੁਝ ਲਾਹਾ ਟੋਟਾ ਲੀਤਾ, ਦਰਦ ਦੁੱਖਾਂ ਦੀ ਗਠੜੀ ਚਾਈ, ਆਓ ਸਈਓਂ ਰਲ ਦਿਓ ਨੀ ਵਧਾਈ। ਤਾਂ ਅੱਗੇ ਬੁੱਲ੍ਹੇ ਸ਼ਾਹ ਜੀ ਕਹਿੰਦੇ ਹਨ ਕਿ ਮੈਂ ਇੱਕ ਅਜਿਹਾ ਵਪਾਰ ਆਪਣੇ ਮੁਰਸ਼ਦ ਜਾਂ ਗੁਰੂ ਨਾਲ ਕਰ ਬੈਠਾ ਸੀ, ਜਿਸ ਨਾਲ ਮੈਨੂੰ ਮੁਰਸ਼ਦ ਦੇ ਵਿਛੋੜੇ ਦਾ ਜ਼ਹਿਰ ਪੀਣਾ ਪਿਆ ਸੀ। ਨਾ ਕੁਝ ਲਾਹਾ ਟੋਟਾ ਲੀਤਾ, ਦਰਦ ਦੁੱਖਾਂ ਦੀ ਗਠੜੀ ਚਾਈ। ਇਸ ਵਪਾਰ ਵਿੱਚ ਨਾ ਤਾਂ ਮੈਨੂੰ ਕੋਈ ਲਾਭ ਹੋਇਆ ਅਤੇ ਨਾ ਹੀ ਕੋਈ ਹਾਨੀ ਹੋਈ। ਇਸ ਲਈ ਮੈਂ ਅਜਿਹਾ ਸੌਦਾ ਕਰਕੇ ਆਪਣੇ ਦੁੱਖਾਂ ਦੀ ਵਿਛੋੜੇ ਵਾਲੀ ਪੰਡ ਸਿਰ ਤੇ ਚੁੱਕੀ ਫਿਰਦਾ ਸੀ। ਭਾਵ ਮੇਰੇ ਸਿਰ ਤੇ ਉਸ ਦਾ ਭਾਰ ਸੀ। ਪਰ ਹੁਣ ਮੇਰਾ ਆਪਣੇ ਮੁਰਸ਼ਦ ਨਾਲ ਮਿਲਾਪ ਹੋ ਗਿਆ ਹੈ। ਆਓ ਸਈਓਂ ਰਲ ਦਿਓ ਨੀ ਵਧਾਈ। ਤਾਂ ਇਸ ਮੌਕੇ ਤੇ ਪ੍ਰਭੂ ਨਾਲ ਮੇਰਾ ਮਿਲਾਪ ਦੇ, ਮੁਰਸ਼ਦ ਨਾਲ ਮੇਰੇ ਮਿਲਾਪ ਦੇ ਮੌਕੇ ਤੇ ਸਾਰੀਆਂ ਸਹੇਲੀਆਂ ਮੈਨੂੰ ਵਧਾਈ ਦਿਓ। ਮੇਰਾ ਆਪਣੇ ਮੁਰਸ਼ਦ ਨਾਲ ਅੱਜ ਮਿਲਾਪ ਹੋਇਆ ਹੈ, ਤਾਂ ਮੈਂ ਇਸ ਸਮੇਂ ਬਹੁਤ ਖੁਸ਼ ਤੇ ਭਾਗਾਂ ਵਾਲਾ ਹਾਂ।
ਤਾਂ ਸਾਡਾ ਇਸ ਪਾਠ ਦਾ ਇਹ ਪਾਰਟ ਆਓ ਸਈਓਂ ਰਲ ਦਿਉ ਨੀਂ ਵਧਾਈ ਕੰਪਲੀਟ ਹੋਇਆ। ਤੁਹਾਨੂੰ ਇਹ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਅਸੀਂ ਅਗਲੇ ਵੀਡੀਓ 'ਚ ਪੜ੍ਹਾਂਗੇ ਅਗਲਾ ਪਾਰਟ, ਬਸ ਕਰ ਜੀ ਹੁਣ ਬਸ ਕਰ ਜੀ। ਸਤਿ ਸ੍ਰੀ ਅਕਾਲ।